ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਕਰਦਾ ਹਾਂ ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਹੋਵੋਗੇ। ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਮੁੱਦੇ ਤੇ ਚਰਚਾ ਹੋ ਰਹੀ ਹੈ, ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਜੋ ਕੋਸ਼ਿਸ਼ ਕੀਤੀ ਗਈ ਹੈ, ਉਸ ਨੌਜਵਾਨ ਦਾ ਨਾਮ ਹੈ ਆਕਾਸ਼ਦੀਪ। ਇਸ ਮੁੱਦੇ ਤੇ ਜਦੋਂ ਇਹ ਕਾਂਡ ਵਾਪਰਦਾ, ਉਸ ਤੋਂ ਬਾਅਦ ਆਪਾਂ ਨੂੰ ਪਤਾ ਕਿ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਫਿਰ ਅਲੱਗ-ਅਲੱਗ ਜੋ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਬਿਆਨ ਆਉਂਦੇ ਆ। ਹਰ ਇੱਕ ਰਾਜਨੀਤਿਕ ਪਾਰਟੀ ਦੂਸਰੀ ਪਾਰਟੀ ਨੂੰ ਨੀਵਾਂ ਦਿਖਾਉਣ ਦੇ ਲਈ ਤੇ ਆਪਣੇ ਪੈਰ ਮਜ਼ਬੂਤ ਕਰਨ ਦੇ ਲਈ ਕੋਈ ਉਸ ਕੇਸ ਨੂੰ ਦੁਬਈ ਦੇ ਨਾਲ ਜੋੜਦਾ ਹੈ, ਕੋਈ ਉਸ ਕੇਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜਦਾ ਹੈ ਤੇ ਆਮ ਜਨਤਾ ਦੇ ਵਿੱਚ ਵੀ ਇਹ ਬਹੁਤ ਵੱਡੀ ਦੁਵਿਧਾ ਪਈ ਹੈ। ਤੇ ਮੈਂ ਜਿਹੜੇ ਆਮ ਜਨਤਾ ਦੇ ਅੱਗੇ ਵੀ ਇੱਕ ਅਪੀਲ ਤੇ ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਸਾਰੇ ਹੀ ਬੜੇ ਸੂਝਵਾਨ ਹੋ, ਸਮਝਦਾਰ ਹੋ, ਪੜ੍ਹਿਆ ਲਿਖਿਆ ਵਰਗ ਹੈ। ਅੱਜ ਆਪਾਂ ਸਾਰਿਆਂ ਨੂੰ ਪਤਾ ਪੰਜਾਬ ਦੀ ਧਰਤੀ ਤੇ ਕੀ ਕੁਛ ਹੋ ਰਿਹਾ। ਪੰਜਾਬ ਦੀ ਧਰਤੀ ਤੇ ਬੜਾ ਕੁਛ ਹੋ ਰਿਹਾ, ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਰਹੀ ਹੈ, ਕਿਤੇ ਸਿੱਖ ਨੌਜਵਾਨਾਂ ਦੇ ਕਤਲਾਂ ਦੀ ਗੱਲ ਹੋ ਰਹੀ ਹੈ ਤੇ ਹੁਣ ਜਿਹੜਾ ਇਹ ਮੁੱਦਾ ਭਟਕਿਆ, ਬਾਬਾ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਜੋ ਕੋਸ਼ਿਸ਼ ਕੀਤੀ ਗਈ ਹੈ, ਬਲਕਿ ਜੋ ਇਹ ਘਟਨਾ ਬਹੁਤ ਹੀ ਮੰਦਭਾਗੀ ਘਟਨਾ ਹੈ, ਅਸੀਂ ਵੀ ਇਹਦੀ ਬਹੁਤ ਹੀ ਪੁਰਜ਼ੋਰ ਦੇ ਨਾਲ ਨਿੰਦਿਆ ਕਰਦੇ ਹਾਂ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ ਸੀ। ਦੂਸਰੀ ਗੱਲ ਮੈਂ ਜਿਹੜੀ ਆਪਾਂ ਕਰ ਰਹੇ ਸੀ ਵੀ ਰਾਜਨੀਤਿਕ ਪਾਰਟੀਆਂ ਇੱਕ ਦੂਜੇ ਤੇ ਵਿਅੰਗ ਕੱਸ ਰਹੀ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ, ਆਪਣੇ ਪੈਰ ਜਮਾਉਣ ਦੇ ਲਈ ਇਹ ਗੱਲਾਂ ਹੋ ਰਹੀਆਂ। ਪਰ ਜਿਹੜੀ ਸਾਡੇ ਆਮ ਪਬਲਿਕ ਆ, ਆਮ ਜਨਤਾ, ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਤੁਸੀਂ ਇਸ ਮੁੱਦੇ ਨੂੰ ਸਿਰਫ ਆਕਾਸ਼ਦੀਪ ਤੱਕ ਨਾ ਰੋਕੋ। ਇਹ ਨਾ ਸੋਚੋ ਵੀ ਆਕਾਸ਼ਦੀਪ ਇੱਕ ਬੁੱਤ ਨੂੰ ਤੋੜ ਰਿਹਾ ਸੀ, ਉਹਦੇ ਹਥੌੜੇ ਮਾਰ ਰਿਹਾ ਸੀ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਆਕਾਸ਼ਦੀਪ ਆ ਜੋ ਇੱਕ ਨਾਰਮਲ ਫੈਮਿਲੀ ਦੇ ਨਾਲ ਸੰਬੰਧਿਤ ਰੱਖਦਾ ਤੇ ਮੈਂ ਜਿੱਥੋਂ ਤੱਕ ਮੇਰੀ ਸੋਚ ਹੈ ਕਿ ਮੈਨੂੰ ਪਤਾ ਕਿ ਕੋਈ ਵੀ ਬੰਦਾ ਇਸ ਤਰ੍ਹਾਂ ਬੁੱਤ ਨੂੰ ਤੋੜਨਾ ਬਹੁਤ ਕੋਈ ਮਾਮੂਲੀ ਜਿਹੀ ਗੱਲ ਨਹੀਂ ਹੁੰਦੀ। ਉਹਦੇ ਪਿੱਛੇ ਕੋਈ ਸਾਜ਼ਿਸ਼ ਆ, ਉਹਦੇ ਪਿੱਛੇ ਕੋਈ ਬਹੁਤ ਵੱਡੀ ਏਜੰਸੀ ਕੰਮ ਕਰ ਰਹੀ ਆ, ਉਹਦੇ ਪਿੱਛੇ ਜਿਹੜੀ ਕੋਈ ਸ਼ਕਤੀ ਆ, ਉੱਥੇ ਗੱਲ ਰੁਕੀ ਹੋਈ ਹੈ ਵੀ ਆਮ ਜਨਤਾ ਨੂੰ ਸਾਰਿਆਂ ਨੂੰ ਆਪਣਾ ਭਾਈਚਾਰਾ ਨਾ ਤੁਸੀਂ ਖਰਾਬ ਕਰੋ।
ਕਿਉਂਕਿ ਗੁਰੂ ਦਾ ਸਿੱਖ ਆ, ਚਾਹੇ ਅੱਜ ਉਹਦਾ ਕੇਸ ਰੱਖੇ ਹੋਏ, ਉਹਦੇ ਦਾੜ੍ਹਾ ਰੱਖਿਆ ਹੋਇਆ, ਗੁਰੂ ਦਾ ਸਿੱਖ ਕਦੇ ਇਹੋ ਜਿਹੇ ਕੰਮ ਨਹੀਂ ਕਰਦਾ। ਗੁਰੂ ਦਾ ਸਿੱਖ ਕਦੇ ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਜਾਂ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ ਉਹਦੇ 'ਚ। ਤੇ ਤੁਸੀਂ ਜਿਹੜੇ ਸਾਡੇ ਪੰਜਾਬ ਦੇ ਲੋਕ ਆ, ਆਪਸ ਵਿੱਚ ਤੁਸੀਂ ਭਾਈਚਾਰਾ ਬਣਾ ਕੇ ਰੱਖੋ। ਇਹ ਰਾਜਨੀਤੀ ਦੀਆਂ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਦੇ ਕੰਮ ਆ, ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀ ਦਾ ਕੰਮ ਆ। ਤੁਸੀਂ ਜਿਹੜੇ ਹੁਣ ਪੁਲਿਸ ਸੀਨੀਅਰ ਅਫਸਰ ਆ, ਉਹਨਾਂ ਨੇ ਵੱਡਾ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਇਸ ਮੁੱਦੇ ਦੀ ਗਹਿਰਾਈ ਤੱਕ ਜਾਵਾਂਗੇ, ਸਰਚ ਹੋ ਰਹੀ ਹੈ। ਅਜੇ ਉਹਦੇ ਹੁਣ ਰਿਮਾਂਡ ਫਿਰ 5 ਦਿਨਾਂ ਦਾ ਰਿਮਾਂਡ ਤੇ ਦਿੱਤਾ ਗਿਆ ਹੈ। ਚਲੋ ਅੱਗੇ ਹੋਊਗੀ ਜੋ ਕਾਰਵਾਈ ਵੇਖੇ, ਪਰ ਫਿਰ ਵੀ ਤੁਸੀਂ ਜਿਵੇਂ ਸਾਰੀ ਜਨਤਾ ਮਿਲ ਜੁਲ ਕੇ ਭਾਈਚਾਰੇ ਦੇ ਤੌਰ ਤੇ ਰਹਿ ਕੇ ਇਹਦੇ ਪਿੱਛੇ ਜ਼ੋਰ ਲਗਾਓ। ਸਾਰੇ ਆਪਣੀ ਜੋ ਪੁਲਿਸ ਆ, ਪੁਲਿਸ ਦੇ ਅਫਸਰਾਂ ਨੂੰ ਕਹੋ, ਅਪੀਲਾਂ ਪਾਓ, ਹੋਰ ਜਿਹੜੇ ਇਲਾਕੇ ਦੇ ਮੰਤਰੀ ਆ, ਜਿਹੜੇ ਪਹੁੰਚ ਵਾਲੇ ਬੰਦੇ ਆ, ਸਾਰੇ ਅੱਗੇ ਪਹੁੰਚੋ ਕਿ ਆਕਾਸ਼ਦੀਪ ਦੇ ਪਿੱਛੇ ਉਹ ਕਿਹੜੀ ਸ਼ਕਤੀ ਆ ਜਿਹਨੇ ਇਹ ਕੰਮ ਕਰਵਾਇਆ ਹੈ। ਆਕਾਸ਼ਦੀਪ ਤੱਕ ਨਾ ਰਹੋ, ਕਿਉਂਕਿ ਉਹ ਇੱਕ ਬਹੁਤ ਹੀ ਆਮ ਬੰਦਾ ਹੈ। ਆਮ ਬੰਦੇ ਦੀ ਐਡੀ ਵੱਡੀ ਕੋਈ ਘਟਨਾ ਨੂੰ ਅੰਜਾਮ ਦੇਣਾ, ਕੋਈ ਹਿੰਮਤ ਨਹੀਂ ਹੁੰਦੀ ਕਿਸੇ ਦੀ। ਜਦ ਤੱਕ ਕੋਈ ਪਿੱਛੇ ਸ਼ਕਤੀ ਨਹੀਂ ਖੜੀ ਹੁੰਦੀ, ਜਦ ਤੱਕ ਕੋਈ ਪਿੱਛੇ ਸਹਾਰਾ ਨਹੀਂ ਦਿੰਦਾ, ਕਿਸੇ ਦਾ ਹੱਥ ਨਹੀਂ ਹੁੰਦਾ, ਤੇ ਐਡਾ ਵੱਡਾ ਅੱਗੇ ਕੇਸ ਆ ਜਾਣਾ, ਇਹ ਬਹੁਤ ਮਤਲਬ ਕੋਈ ਮਾਮੂਲੀ ਜਿਹੀ ਗੱਲ ਨਹੀਂ ਹੈ। ਤੇ ਵੈਸੇ ਮੈਂ ਜਿੱਥੋਂ ਤੱਕ ਜਾਣਦਾ ਕਿ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹ ਬੰਦੇ ਨੂੰ ਕਿਸੇ ਨੂੰ ਕੁੱਟ ਦੇਣਾ, ਮਾਰ ਦੇਣਾ, ਇੱਥੋਂ ਤੱਕ ਸੀਮਿਤ ਨਾ ਰਹੋ। ਉਹਦੇ ਪਿੱਛੇ ਕਿਹੜੀ ਏਜੰਸੀ ਹੈ, ਉਹਦੇ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਹੈ। ਜਿੰਨਾ ਚਿਰ ਆਪਾਂ ਉਹ ਪਿੱਛੇ ਵਾਲੀਆਂ ਸ਼ਕਤੀਆਂ ਤੇ ਨਹੀਂ ਆਉਂਦੀਆਂ ਸਾਹਮਣੇ, ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਨਹੀਂ ਆਉਂਦਾ, ਓਨਾ ਚਿਰ ਇਹ ਗੱਲਾਂ ਰੁਕਣ ਵਾਲੀਆਂ ਨਹੀਂ। ਤੇ ਜਿਹੜੇ ਡਾਕਟਰ ਸਾਹਿਬ ਆਪਣੇ ਬਾਬਾ ਸਾਹਿਬ ਦੇ ਅੰਬੇਦਕਰ ਦੇ ਸਟੈਚੂ ਦੇ ਨਾਲ ਇਸ ਤਰ੍ਹਾਂ ਕੀਤਾ ਗਿਆ, ਇਹ ਬਹੁਤ ਮੰਦਭਾਗੀ ਘਟਨਾ ਹੈ। ਤੇ ਮੈਂ ਕਹਿੰਦਾ ਵੀ ਇਹ ਘਟਨਾ ਦਾ ਕੋਈ ਬਹੁਤ ਵੱਡਾ ਇੱਕ ਸਾਜ਼ਿਸ਼ ਦੇ ਤਹਿਤ ਹੋਈ ਹੈ। ਇਹ ਗੱਲ ਕੋਈ ਏਦਾਂ ਨਹੀਂ ਹੈ ਕਿ ਬਾਕੀ ਕੋਈ ਅੰਬੇਦਕਰ ਸਾਹਿਬ ਜੀ ਨਾਲ ਕੋਈ ਕਿਸੇ ਦਾ ਇਸ ਤਰ੍ਹਾਂ ਨਹੀਂ ਹੈ, ਨਫ਼ਰਤ ਨਹੀਂ ਹੈ। ਤੇ ਸਿਰਫ ਅੱਜ ਇਹੋ ਜਿਹੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਲਈ, ਇਹ ਆਪਣੇ ਪੈਰ ਮਜ਼ਬੂਤ ਕਰਨ ਦੇ ਲਈ, ਹੈ ਨਾ, ਇੱਕ ਦੂਸਰੇ ਤੇ ਵਿਅੰਗ ਕੱਸ ਰਹੀਆਂ ਨੇ। ਬਲਕਿ ਇਕੱਲਾ ਉਸ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਨਾ ਹੀ ਬਾਬਾ ਸਾਹਿਬ ਦਾ ਮਤਲਬ ਇਹ ਨਹੀਂ ਕਿ ਉਹਦਾ ਸਤਿਕਾਰ ਦੇ ਵਿਰੁੱਧ ਨਿਰਾਦਰ ਕੀਤਾ ਗਿਆ। ਉਹਨਾਂ ਦੇ ਕਾਨੂੰਨਾਂ ਨੂੰ ਤੋੜਨਾ ਵੀ, ਉਹਨਾਂ ਦੇ ਸੰਵਿਧਾਨ ਨੂੰ ਬਦਲਣਾ ਵੀ ਉਹਨਾਂ ਦੀ ਇੱਜ਼ਤ ਦੇ ਖਿਲਾਫ ਆ, ਉਹਨਾਂ ਦੇ ਸਤਿਕਾਰ ਦੇ ਖਿਲਾਫ ਆ। ਚਾਹੇ ਅੱਜ ਆਕਾਸ਼ਦੀਪ ਨੇ ਬੁੱਤ ਨੂੰ ਤੋੜਨ ਦੀ ਗੱਲ ਕੀਤੀ ਆ, ਪਰ ਜਿਹੜੇ ਬੰਦੇ ਬੈਠੇ ਅੱਜ ਉਹਦੇ ਲਿਖੇ ਹੋਈਆਂ ਧਾਰਾਵਾਂ ਨੂੰ, ਉਹਦੇ ਲਿਖੇ ਹੋਏ ਸੰਵਿਧਾਨ ਸੰਵਿਧਾਨ ਨੂੰ ਬਦਲ ਰਹੇ ਆ ਜਾਂ ਉਹਦੀ ਤੋੜ ਤੁੜਾਈ ਕਰ ਰਹੇ ਆ, ਕੀ ਉਹ ਉਹਨਾਂ ਦਾ ਨਿਰਾਦਰ ਨਹੀਂ ਆ? ਉਹ ਵੀ ਨਿਰਾਦਰ ਆ। ਜੇ ਆਪਾਂ ਕਹਿੰਦੇ ਵੀ ਆਕਾਸ਼ਦੀਪ ਸਾ ਇੰਨਾ ਉਹਦੇ ਤੇ ਸ਼ਿਕੰਜਾ ਕੱਸਿਆ ਜਾ ਰਿਹਾ, ਬਿਲਕੁਲ ਕੱਸਣਾ ਚਾਹੀਦਾ, ਉਹਦੀ ਗਲਤੀ ਆ। ਪਰ ਮੈਂ ਕਹਿੰਦਾ ਜਿਨ੍ਹਾਂ ਨੇ ਉਹਦੇ ਕਾਨੂੰਨ ਨੂੰ ਤੋੜਿਆ, ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਤੇ ਸਾਰੀ ਜਨਤਾ ਨੂੰ ਮਿਲ ਕੇ ਉਹਨਾਂ ਤੇ ਸ਼ਿਕੰਜਾ ਵੀ ਕੱਸਣਾ ਚਾਹੀਦਾ। ਇਹ ਵੀ ਨਿਰਾਦਰ ਹੈ ਇੱਕ। ਤੇ ਮੈਂ ਸਾਰੇ ਹੀ ਤੁਹਾਡੇ ਆਪਣੇ ਜਿੰਨੇ ਵੀ ਭਾਈਚਾਰਾ ਹੈ, ਸਾਰਿਆਂ ਅੱਗੇ ਮੇਰੀ ਇਹੀ ਅਪੀਲ ਹੈ, ਮੇਰੀ ਇੱਕ ਬੇਨਤੀ ਹੈ। ਮੈਂ ਵੀ ਸਮਝਿਆ ਵੀ ਚਲੋ ਪੰਜਾਬ ਦੇ ਇਹ ਧਰਤੀ ਦੇ ਜਦੋਂ ਅਸੀਂ ਹਾਲਾਤ ਦੇਖਦੇ ਹਾਂ ਵੀ ਇੰਨਾ ਕੁਛ ਹੋ ਰਿਹਾ, ਤੇ ਮੇਰੇ ਮਨ 'ਚ ਵੀ ਇਹ ਵਿਚਾਰ ਆ ਰਹੇ ਸੀ ਕਿ ਮੈਂ ਜ਼ਰੂਰ ਆਪਣੇ ਚੈਨਲ ਤੇ ਇੱਕ ਵੀਡੀਓ ਬਣਾ ਕੇ ਪਾਵਾਂ ਕਿ ਤੁਸੀਂ ਸਿਰਫ ਆਕਾਸ਼ਦੀਪ ਤੱਕ ਨਾ ਰਹੋ, ਇਹਦੇ ਪਿੱਛੇ ਕਿਹੜੀ ਏਜੰਸੀ ਹੈ, ਇਹਦੇ ਪਿੱਛੇ ਕਿਹੜੀ ਸ਼ਕਤੀ ਕੰਮ ਕਰ ਰਹੀ ਆ, ਉੱਥੇ ਤੱਕ ਪਹੁੰਚਣ ਦੀ ਵੱਡੇ ਜੋ ਸੀਨੀਅਰ ਅਫਸਰ ਬੈਠੇ ਆ ਪੁਲਿਸ ਦੇ, ਜਿਨ੍ਹਾਂ ਨੇ ਜਨਤਾ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਕੇਸ ਦੀ ਡੂੰਘਾਈ ਤੱਕ ਜਾਵਾਂਗੇ, ਉਹਨਾਂ ਦੇ ਅੱਗੇ ਵੀ ਇਹ ਅਪੀਲ ਆ ਕਿ ਜੋ ਉਹਦੇ ਪਿੱਛੇ ਸਾਜ਼ਿਸ਼ ਆ, ਉਹਨੂੰ ਦੁਨੀਆ ਦੇ ਸਾਹਮਣੇ ਲਿਆਉਣ ਦੀ ਜ਼ਰੂਰ ਖੇਚਲ ਕੀਤੀ ਜਾਵੇ ਤੇ ਆਪਣਾ ਤੁਸੀਂ ਭਾਈਚਾਰਾ ਬਣਾ ਕੇ ਰੱਖੋ। ਇਹ ਮੇਰੇ ਆਪਣੇ ਵਿਚਾਰ ਆ ਜੀ। ਮੈਂ ਕਹਿੰਦਾ ਤੁਸੀਂ ਜਿੱਥੋਂ ਤੱਕ ਮੈਨੂੰ ਸੋਚ ਹੈ ਕਿ ਆਪਣਾ ਭਾਈਚਾਰਾ ਕਦੇ ਨਹੀਂ ਖਤਮ ਹੋਣ ਦਿਓਗੇ, ਪਰ ਜਿਹੜੀਆਂ ਅੱਜ ਪੰਜਾਬ ਦੀ ਧਰਤੀ ਤੇ ਘਟਨਾਵਾਂ ਹੋ ਰਹੀਆਂ, ਸਿੱਖ ਨੌਜਵਾਨਾਂ ਦੇ ਕਤਲ ਹੋਣੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਅੱਜ ਬਾਬਾ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਤੋੜਨਾ, ਇਹ ਬਹੁਤ ਹੀ ਮੰਦਭਾਗੀ ਘਟਨਾਵਾਂ ਹਨ ਤੇ ਇਹਨਾਂ ਦੇ ਪਿੱਛੇ ਬਹੁਤ ਵੱਡੀਆਂ ਸਾਜ਼ਿਸ਼ਾਂ ਹਨ। ਇਹ ਸਾਡੇ ਆਮ ਲੋਕਾਂ ਨੂੰ ਸਮਝਣ ਦੀ ਗੱਲ ਆ। ਆਪਸ ਵਿੱਚ ਆਪਣਾ ਨਫ਼ਰਤ ਨਾ ਫੈਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।